ਤੋਟਕ ਛੰਦ। ਗਨ ਜੋਕ ਹਰੀਤਕੀ ਔਰ ਮਦੰ, ਜਨ ਪੰਚ ਸੋ ਨਾਮੈ ਸੰਖ ਸੁਭੰ। ਸਸ ਬੇਲ ਬਿਜੀਆ ਅਰ ਚੱਕਰ ਗਦਾ, ਜੁਵਰਾਜ ਬਿਰਾਜਤ ਪਾਨ ਸਦਾ। ਤੋਟਕ।
ਸਿਹਾਰੀ ਹੋਈ ਹੈ, ਜਈਆ ਜੋ ਪਿਆ ਬਿਜੀਆ।
ਸਸ ਬੇਲ ਬਿਜੀਆ ਅਰ ਚੱਕਰ ਗਦਾ, ਜੁਵਰਾਜ ਬਿਰਾਜਤ ਪਾਨ ਸਦਾ। ਤੋਟਕ। ਧਨ ਸਾਰੰਗ ਨੰਦਗ ਖੱਗ ਭਣੰ, ਜਿਨ ਖੰਡ ਕਰੈ ਗਨ ਦਈਤ ਰਣੰ। ਧਨ ਸਾਰੰਗ ਨੰਦਗ ਖੱਗ ਭਣੰ, ਜਿਨ ਖੰਡ ਕਰੈ ਗਨ ਦਈਤ ਰਣੰ। ਸ਼ਿਵਸੂਲ ਬੜਵਾ ਨਲ ਕਪਲ ਮੁਨੰ, ਤਾ ਧਨੰਤਰ ਚੌਦਸਵੋ ਰਤਨੰ।
ਤੱਤਾ ਅੱਡ।
ਹਾਂਜੀ।
ਤੱਤਾ ਅੱਡ।
ਤਾ ਧਨੰਤਰ ਚੌਦਸਵੋ ਰਤਨੰ।
ਇਹ ਤਬ ਕਰ ਲੋ, ਤੱਤੇ ਦੇ ਥਾਂ ਬੱਬਾ ਨਾਲ ਪਾ ਲਓ। ਤਬ ਬਣਾਇਆ ਹੈ। ਤਬ ਧਨੰਤਰ ਚੌਦਸਵੋਂ ਰਤਨੰ।
ਬੱਬੇ ਨੂੰ। ਤਬ ਧਨੰਤਰ ਚੌਦਸਵੋ ਰਤਨੰ। ਗਨ ਰਤਨ ਉਪਰਤਨ ਔ ਧਾਤ ਗਨੋ, ਕਹਿ ਧਾਤ ਸਭੈ ਉਪਧਾਤ ਭਨੋ। ਸਭ ਨਾਮ ਜਥਾ ਮਤ ਸਿਆਮ ਧਰੋ, ਘਟ ਜਾਨ ਕਵੀ ਜਿਨ ਨਿੰਦ ਕਰੋ। ਤੋਟਕ ਛੰਦ। ਪ੍ਰਥਮੋ ਗਨ ਲੋਹ ਸਿੱਕਾ ਸਵਰਨੰ। ਸਿੱਕਾ ਸਵਰਨੰ।
ਪ੍ਰਥਮੋ ਗਨ ਲੋਹ ਸਿੱਕਾ ਸਵਰਨੰ, ਤਿੰਨ ਹੋ ਗਏ।
ਪ੍ਰਥਮੋ ਗਨ ਲੋਹ ਸਿੱਕਾ ਸਵਰਨੰ, ਚਤੁਰਥ ਭਨ ਧਾਤ ਸਿਤੰ ਰੁਕਮੰ। ਬਹੁਰੋ ਕਥ ਤਾਂਬਰ ਕਲੀ ਪਿੱਤਰੰ, ਕਥ ਅਸ਼ਟਮ ਜਿਸਤ ਹੈ ਧਾਤ ਧਰੰ। ਤੋਟਕ ਛੰਦ। ਉਪਧਾਤ ਕਥਨੰ।
ਹਾਂਜੀ। ਕਥ।
ਕਥ ਅਸ਼ਟਮ ਜਿਸਤ ਹੈ ਧਾਤ ਧਰੰ। ਤੋਟਕ ਛੰਦ।
ਕਥ ਪਾਠ ਹੀ ਹੈ, ਕਬ ਨਹੀਂ ਹੈ।
ਤੋਟਕ ਛੰਦ। ਉਪਧਾਤ ਕਥਨੰ। ਸੁਰਮੰ ਸਿੰਗਰਫ ਹਰਤਾਲ ਗਣੰ, ਚਤੁਰਥ ਹੈ ਸਿੰਬਲ ਖਾਰ ਭਣੰ।
ਚਤੁਰਥ ਤੇ।
ਤੇ।
ਹਾਂ।
ਤਤੇ ਨੂੰ ਸਿਹਾਰੀ ਜੀ।
ਤਤੇ ਨੂੰ ਦਲਾਈਆਂ ਨਹੀਂ, ਤੈ ਨਹੀਂ ਹੈ, ਤੇ।
ਚਤੁਰਥ ਤੇ ਸਿੰਬਲ ਖਾਰ ਭਣੰ, ਮ੍ਰਿਤ ਸੰਖ ਮਨਾਸਲ ਅਬਰਕੰ। ਅਬਰਕੰ।
ਮਿਰਤ ਸੰਖ ਇਕੱਠਾ, ਮਨਾਸਲ ਇਕੱਠਾ, ਅਬਰਕੰ ਇਕੱਠਾ।
ਮ੍ਰਿਤ ਸੰਖ ਮਨਾਸਲ ਅਬਰਕੰ।
ਇਹ ਪਸਾਰੀ ਨੂੰ ਗਿਆਨ ਆ, ਆਪਾਂ ਨੂੰ ਇੰਨਾ ਹੈ ਨਹੀਂ।
ਭਨ ਅਸ਼ਟਮ ਲੋਣ ਰਸੰ ਲਵਣੰ। ਦੋਹਰਾ। ਧਾਤ ਉਪਧਾਤ ਜਥਾ ਸ਼ਕਤ ਸੋ ਹਉ ਕਹੀ ਬਨਾਏ।
ਹਾਂ, ਸਖਤ ਤੇ।
ਧਾਤ ਉਪਧਾਤ ਜਥਾ ਸ਼ਕਤ।
ਜਥਾ ਸ਼ਕਤ ਸੋ ਹਉ ਕਹੀ ਬਨਾਏ।
ਸੋ ਹਉ ਕਹੀ ਬਨਾਏ। ਖਾਨਨ ਮਹਿ ਭੀ ਹੋਤ ਹੈ, ਕੋਈ ਕਹੂੰ ਕਮਾਏ।
ਚੌਪਈ। ਰਤਨ ਉਪਰਤਨ ਨਿਕਾਸੇ ਤਬ ਹੀ, ਧਾਤ ਉਪਧਾਤ ਦਿਰਬ ਮੋ ਸਭ ਹੀ। ਤੇ ਤਬ ਹੀ ਬਿਸ਼ਨਹਿ ਹਿਰ ਲਇਓ, ਅਵਰਨ ਬਾਟ ਅਵਰ ਨਹਿ ਦਇਓ। ਚੌਪਈ। ਸਾਰੰਗ ਸਰ ਅਸ ਚੱਕਰ ਗਦਾ ਲੀ, ਪੰਚਾਮਰ ਲੈ ਨਾਦ ਅਧਕ ਕੀ।
ਪੰਚਾਮਰ ਇਕੱਠਾ ਪਾਠ ਹੈ।
ਪੰਚਾਮਰ ਲੈ ਨਾਦ ਅਧਕ ਕੀ।
ਇਹ ਚੌਪਈ ਹੈ ਮਹਾਰਾਜ ਜੀ, ਕਿੱਥੇ ਵਿਸਰਾਮ ਲਾਵਾਂ? ਜਿੱਥੇ ਨਿਅਰਥ ਹੁੰਦਾ ਹੋਊ ਉੱਥੇ ਲਾਉਂਗਾ।
ਸੂਲ ਪਿਨਾਕ ਬਿਸਹਿ ਕਰ ਲੀਨਾ, ਸੋ ਲੈ ਮਹਾਦੇਵ ਕਉ ਦੀਨਾ। ਭੁਜੰਗ ਛੰਦ। ਦੀਓ ਇੰਦਰ ਐਰਾਵਤੰ ਬਾਜ ਸੂਰੰ, ਉਠੇ ਦੀਹ ਦਾਨੋ ਜੁਧੰ ਲੋਹ ਪੂਰੰ। ਅਨੀ ਦਾਨਵੀ।
ਹਾਂਜੀ, ਠੀਕ ਹੈ, ਠੀਕ ਹੈ, ਚਲੋ।
ਅਨੀ ਦਾਨਵੀ ਦੇਖ ਉਠੀ ਅਪਾਰੰ, ਤਬੈ ਬਿਸ਼ਨ ਜੂ ਚਿਤ ਕੀਨੋ ਵਿਚਾਰੰ। ਅਥ ਨਰ ਨਾਰਾਇਣ ਅਵਤਾਰ ਕਥਨੰ। ਭੁਜੰਗ ਛੰਦ। ਨਰੰ ਔਰ ਨਾਰਾਇਣੰ ਰੂਪ ਧਾਰੀ, ਭਇਓ ਸਾਮੁਹਿ ਸ਼ਸਤਰ ਅਸਤਰੰ ਸੰਭਾਰੀ। ਭਟੰ ਐਂਠ ਫੈਂਟੇ ਭੁਜੰ ਠੋਕ ਭੂਪੰ, ਬਜੇ ਸੂਲ ਸੇਲੰ ਭਏ ਆਪ ਰੂਪੰ। ਭੁਜੰਗ ਛੰਦ। ਪਰਿਓ ਆਪ ਮੋ ਲੋਹ ਕਰੋਹੰ ਅਪਾਰੰ, ਧਰਿਓ ਐਸ ਕੈ ਬਿਸ਼ਨ ਤ੍ਰਿਤੀ ਅਵਤਾਰੰ। ਨਰੰ ਏਕ ਨਾਰਾਇਣੰ ਦੁਐ ਸਰੂਪੰ, ਦਿਪੈ ਜੋਤ ਸੌ ਦਰਜ ਧਾਰੇ ਅਨੂਪੰ।
ਨਰੰ ਏਕ ਨਾਰਾਇਣੰ ਦੁਐ ਸਰੂਪੰ, ਦਿਪੈ ਜੋਤ ਸੌ ਦਰਜ।
ਦਿਪੈ ਜੋਤ ਸੌ ਦਰਜ ਧਾਰੇ ਅਨੂਪੰ। ਭੁਜੰਗ ਛੰਦ। ਉਠੇ ਟੂਪ ਟੋਪੰ ਗੁਰਜੰ ਪ੍ਰਹਾਰੇ।
ਉਠੇ ਟੂਕ ਟੋਪੰ ਗੁਰਜੰ ਪ੍ਰਹਾਰੇ।
ਟੋਕ ਜੀ।
ਹਾਂਜੀ।
ਟੋਕ, ਟੋਪ ਹੈ।
ਟੂਕ ਪਾਠ।
ਟੂਕ, ਹਾਂਜੀ, ਟੂਕ। ਉਠੇ ਟੂਪ ਟੋਪੰ ਗੁਰਜੰ ਪ੍ਰਹਾਰੇ, ਜੁਟੇ ਜੰਗ ਕੋ ਜੰਗ ਜੋਧਾ ਜੁਝਾਰੇ। ਉਠੀ ਧੂਰ ਪੂਰੰ ਛੁਹੀ।
ਊਡੀ ਪਾਠ ਹੈ।
ਹਾਂਜੀ।
ਊਡੀ ਧੂਰ ਪੂਰੰ।
ਊਡੀ ਧੂਰ ਪੂਰੰ ਛੁਹੀ ਐਨ ਗੈਨੰ, ਡਿਗੇ ਦੇਵਤਾ ਦੈਤ ਕੰਪਿਓ ਤ੍ਰੈਨੈਨੰ।
ਤਰਨੈਨੰ।
ਤ੍ਰੈਨੈਨੰ।
ਹਾਂ, ਤਰਨੈਨੰ।
ਤ੍ਰਿਨੈਨੰ। ਡਿਗੇ ਦੇਵਤਾ ਦੈਤ ਕੰਪਿਓ ਤ੍ਰਿਨੈਨੰ। ਭੁਜੰਗ। ਗਿਰੇ ਬੀਰ ਏਕੰ ਅਨੇਕੰ ਪ੍ਰਕਾਰੰ।